ਉਹ 50 50 50। ਇਹ ਥੋੜੀ ਫੋਟੋ ਨਹੀਂ ਆਉਣ ਦੀ ਕੋਈ ਸਾਡੀ ਯਾਰ, ਐ ਮਾੜਾ ਜਿਹਾ ਥੱਲੇ ਹੋ ਜਾਓ, ਕੋਈ ਨਹੀਂ, ਆ ਲੈਣ ਦੋ।
ਥੋੜਾ ਥੱਲੇ ਆਣਾ, ਕੋਈ ਗੱਲ ਨਹੀਂ।
ਚਲੋ ਚਲੋ ਸਕੱਤਰ ਸਿੰਘ।
ਕਦੀ ਵੀ ਨਹੀਂ ਸਨ ਜਿੱਤੇ, 800 ਵੋਟ, 7-800 ਦੇ ਹਾਰਦੇ ਸੀ। ਐਰਕਾ ਪਹਿਲੀ ਵਾਰ ਮੈਂ ਕਾਂਗਰਸ ਛੱਡ ਕੇ ਅਕਾਲੀ ਦਲ ਜੁਆਇਨ ਕੀਤੀ ਆ ਔਰ ਇਹਨਾਂ ਨੂੰ ਚੁਣਾਵਾਂ ਜਿਤਾਇਆ ਔਰ ਹਮੇਸ਼ਾ ਇਦਾਂ ਹੀ ਹੋਊਗਾ। ਸੁਖਜੀਤ ਸਿੰਘ ਗਵਾਹ ਨੇ, ਸਿੰਘ ਜੀ ਗਵਾਹ ਨੇ ਇਸ ਗੱਲ ਦੇ। ਤੁਹਾਨੂੰ ਜੀ ਆਇਆਂ ਨੂੰ, ਬਹੁਤ ਬਹੁਤ ਜੀ ਆਇਆਂ ਨੂੰ। ਸਰਦਾਰ sukhbir singh badal ਜਿੰਦਾਬਾਦ, punjab ਸੁਪਰੀਮੋ ਜਿੰਦਾਬਾਦ।
Shiromani akali dal ਦੀ ਸਰਕਾਰ ਜਦੋਂ ਵੀ ਬਣਦੀ ਆ ਤੇ punjab ਦਾ ਵਿਕਾਸ ਹੁੰਦਾ, punjab ਦੇ ਗਰੀਬ ਦੀ ਗੱਲ ਹੁੰਦੀ, punjab ਦੇ ਕਿਸਾਨ ਦੀ ਗੱਲ ਹੁੰਦੀ ਆ, punjab ਦੇ ਮਜ਼ਦੂਰ ਦੀ ਗੱਲ ਹੁੰਦੀ ਆ, ਵਪਾਰੀ ਦੀ ਗੱਲ ਹੁੰਦੀ ਆ। ਪਰ ਅੱਜ ਜਿਹੜੀ ਸਰਕਾਰ ਲੋਕਾਂ ਨੂੰ ਲਾਰੇ ਲਾ ਕੇ ਬਣੀ ਸੀ, ਉਸ ਸਰਕਾਰ ਨੇ punjab ਦੇ ਲੋਕਾਂ ਨੂੰ ਚੰਗੀ ਤਰ੍ਹਾਂ ਲੁੱਟਿਆ। ਜਿੰਨੇ ਕਿਤੇ ਉਹਨਾਂ ਨੇ ਵਾਅਦੇ ਕੀਤੇ ਸੀ, ਜੋ ਉਹਨਾਂ ਨੇ ਕਿਹਾ ਸੀ, ਉਹ ਇੱਕ ਤੇ ਵੀ ਪੂਰੀ ਨਹੀਂ ਉਤਰੀ। ਔਰ ਮਹਿਸੂਸ ਕਰ ਰਹੇ ਆ, punjab ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਜੇ punjab 5 ਸਾਲ ਉਹਨਾਂ ਦੇ ਹੱਥੀਂ ਰਹਿ ਗਿਆ ਤੇ 5 ਸਾਲਾਂ 'ਚ punjab ਨੂੰ ਉਹ ਬਹੁਤ ਕਮਜ਼ੋਰ ਕਰ ਦੇਣਗੇ। ਔਰ ਸਰਦਾਰ sukhbir singh ji badal ਜੋ punjab ਦੇ ਲੋਕਾਂ ਦੀ ਨਬਜ਼ ਸਮਝਦੇ ਨੇ, Shiromani akali dal ਹਮੇਸ਼ਾ ਹੀ punjab ਦੇ ਲੋਕਾਂ ਦੀ ਗੱਲ ਕਰਦਾ ਆ। ਔਰ ਉਹਨਾਂ ਨੇ ਇਸ ਗੱਲ ਲਈ ਵਿਚਾਰਿਆ ਕਿ ਮੈਂ punjab ਦੇ ਪਿੰਡਾਂ 'ਚ ਜਾਵਾਂ, punjab ਦੇ ਲੋਕਾਂ 'ਚ ਜਾਵਾਂ, punjab ਦੇ ਨੌਜਵਾਨਾਂ ਕੋਲ ਜਾਵਾਂ, punjab ਦੇ ਕਿਸਾਨ ਕੋਲ ਜਾਵਾਂ, ਤਾਂ ਕਿ ਲੋਕਾਂ ਨੂੰ ਦੱਸ ਸਕਾਂ ਕਿ ਤਕੜੇ ਹੋ ਔਰ ਇਸ ਸਰਕਾਰ ਨੂੰ ਚੇਂਜ ਕਰਨ ਦੀਆਂ ਜਿਹੜੀਆਂ ਕੋਈ ਨਵੀਆਂ ਨੀਤੀਆਂ ਘੜੀਆਂ ਜਾਣ ਔਰ ਇਹ ਜਿਹੜੀ ਸਰਕਾਰ ਲੋਟੂ ਸਰਕਾਰ ਇਹਨੂੰ ਚੱਲਦਾ ਕਰਨ ਲਈ ਇਹ ਸਭ ਕੁਝ ਕੀਤਾ ਜਾਏ। ਇਸ ਵਾਸਤੇ ਇਹ ਜਿਹੜੀ punjab bachao yatra ਜਿਹੜੀ ਹੈ ਸਰਦਾਰ sukhbir singh ji badal ਨੇ ਇਹਨੂੰ ਲਿਆਂਦਾ। ਔਰ ਇਹ punjab ਯਾਤਰਾ ਜਿਹੜੀ ਇਹ Attari ਤੋਂ ਚੱਲੀ ਆ ਤੇ punjab ਦੇ ਸਾਰੇ ਕੋਨਿਆਂ ਤੇ ਹੁੰਦੀ ਇਹ ਅਖੀਰ ਤੱਕ ਸਿਰਸੇ ਤੱਕ ਜਾ ਕੇ ਖਤਮ ਹੋਊਗੀ। ਸੋ punjab ਦੇ ਹਰ ਬੰਦੇ ਨੂੰ ਜਿਹੜਾ ਉਹ ਇਸ ਲਾਈਨ 'ਚ ਲਾਇਆ ਜਾਊ। ਅੱਜ ਪਿੰਡਾਂ 'ਚ ਗਏ ਆ, ਪਿੰਡਾਂ ਦੇ ਲੋਕ ਏਡੇ ਖੁਸ਼ ਨੇ ਕਿ ਇਹ ਗੱਲ ਸ਼ੁਰੂ ਹੋਈ ਆ। ਅੱਜ ਤੁਸੀਂ ਵੇਖ ਰਹੇ ਜੇ ਇੱਥੇ ਜਿਸ ਤਰ੍ਹਾਂ ਟਰੈਕਟਰ ਆਏ ਆ, 500-700 ਟਰੈਕਟਰ ਲੱਗਾ, ਹਜ਼ਾਰਾਂ ਨਾਲ ਮੋਟਰਸਾਈਕਲ ਲੱਗੇ ਆ ਔਰ ਯੂਥ ਲੱਗ।
ਚਾਹੁੰਦੇ ਆ ਜੀ ਵੀ punjab ਦੇ ਵਿੱਚ ਜਦੋਂ ਦੀ ਆਮ ਸਰਕਾਰ ਆਈ ਆ, ਇਹਨਾਂ ਨੇ ਬਹੁਤ ਬੁਰਾ ਹਾਲ ਕਰਤਾ। ਤੇ ਇਹ ਕਹਿੰਦੇ ਸੀ ਬੀਬੀਆਂ ਨੂੰ 1000 ਰੁਪਈਆ ਦਾਂਗੇ ਤੇ punjab ਦੇ ਵਿੱਚ ਨਸ਼ਾ ਮੁਕਤ ਹੋ ਜੂ punjab, ਤੇ ਤੁਹਾਡੇ ਸਾਹਮਣੇ ਹੀ ਆ ਵੀ ਨਸ਼ਾ ਘਰ ਘਰ ਪਹੁੰਚ ਗਿਆ।
ਜੋ ਅੱਜ ਪਾਰਟੀ ਪ੍ਰਧਾਨ ਸਰਦਾਰ sukhbir singh badal ਸਾਹਿਬ ਦੀ ਅਗਵਾਈ ਦੇ ਵਿੱਚ punjab bachao yatra ਸ਼ੁਰੂ ਹੋਈ ਆ Attari ਬਾਰਡਰ ਤੋਂ, ਉਹਦੇ ਵਿੱਚ ਲੱਖਾਂ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਸੜਕਾਂ ਤੇ ਆਏ ਨੇ, ਕਿਉਂਕਿ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨੇ ਲੋਕਾਂ ਦਾ ਜੀਣਾ ਹਰਾਮ ਕਰ ਦਿੱਤਾ ਵਾ। ਬਦਲਾਖੋਰੀ ਦੀ ਨੀਤੀ ਤਹਿਤ ਇਹ ਅਕਾਲੀ ਵਰਕਰਾਂ ਤੇ ਝੂਠੇ ਮੁਕੱਦਮੇ ਦਰਜ ਕਰ ਰਹੀ ਆ, ਜਿਵੇਂ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਤੇ ਇਹਨਾਂ ਨੇ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਆ। punjab ਦੇ ਲੋਕ ਬਹਾਦਰ ਲੋਕ ਨੇ, ਇਹ ਆਪਣੇ ਆਪ ਨੂੰ ਠੱਗੇ ਠੱਗੇ ਮਹਿਸੂਸ ਕਰਨ ਡਏ ਨੇ, ਕਿਉਂਕਿ ਇਹਨਾਂ ਨੇ ਇੱਕ ਬੜੀ ਵੱਡੀ ਗਲਤੀ ਕੀਤੀ ਆ। ਜਿਹੜੀ ਦਿੱਲੀ ਤੋਂ ਪਾਰਟੀ ਕੋਈ ਵੀ ਹੋਵੇ ਚੱਲਦੀ ਹੋਵੇ, ਉਹ ਪੰਜਾਬੀਆਂ ਦਾ ਕਦੀ ਭਲਾ ਨਹੀਂ ਕਰ ਸਕਦੀ। ਖੇਤਰੀ ਪਾਰਟੀ Shiromani akali dal ਦੇ ਲੋਕਾਂ ਦੇ ਆਸਾਂ ਨੇ ਤੇ punjab ਦੇ ਵਿੱਚ ਵੱਡੇ ਮਾਰਜਨ ਤੇ Shiromani akali dal ਦੀ ਸਰਕਾਰ ਬਣਨੀ ਆ ਤੇ ਲੱਖਾਂ ਦਾ ਇਕੱਠ, ਠਾਠਾ ਮਾਰਦਾ ਇਕੱਠ ਅੱਜ ਹਲਕੇ ਰਾਜਾ ਸਾਂਸੀ ਦੇ ਵਿੱਚ ਇਹ ਯਾਤਰਾ ਪ੍ਰਵੇਸ਼ ਕਰ ਚੁੱਕੀ ਆ ਤੇ ਤੁਸੀਂ ਵੇਖੋ ਲੋਕਾਂ ਦਾ ਸਮੁੰਦਰ ਤੁਹਾਡੇ ਸਾਹਮਣੇ ਆ, ਲੋਕ ਆਪਣੇ ਘਰਾਂ ਚੋਂ ਨਿਕਲ ਸੜਕਾਂ ਤੇ ਆਏ ਨੇ। ਵਾਹਿਗੁਰੂ ਜੀ ਖਾਲਸਾ, ਫਤਿਹ।
ਰੋਕੀ ਇਹਨੂੰ ਥਾਂ ਕਰੀ ਥੋੜੇ ਇਹ ਥੋੜੀ ਫੋਟੋ ਨਹੀਂ ਆਉਣ ਡਈ ਕੋਈ ਸਾਡੀ। ਉਹ 50 50 50 50।